ਲੁਧਿਆਣੇ ਬੱਸ ਸਟੈਂਡ ਦੇ ਵਿੱਚ ਇੱਕ ਪਰਸ ਮਿਲਿਆ ਤੇ ਜਦੋਂ ਪੁਲਿਸ ਨੇ ਉਸ ਨੂੰ ਖੋਲ੍ਹ ਕੇ ਦੇਖਿਆ ਤਾਂ ਉਹ ਵੀ ਹੈਰਾਨ ਹੋ ਗਏ। ਪਰਸ ਦੇ ਵਿੱਚ ਮਾਲੋ ਮਾਲ ਹੋਣ ਵਾਲਾ ਸਮਾਨ ਸੀ। ਤਾਂ ਦੱਸ ਦਈਏ ਕਿ ਇੱਕ ਮਹਿਲਾ ਜਿਹੜੀ ਕਿ amritsar ਤੋਂ ਲੁਧਿਆਣੇ ਆਈ ਸੀ ਤੇ ਸਮਾਨ ਉਸਦੇ ਕੋਲ ਇੰਨਾ ਕੁ ਜ਼ਿਆਦਾ ਸੀ ਕਿ ਬਾਕੀ ਸਮਾਨ ਤਾਂ ਲੈ ਗਈ, ਪਰ ਲੱਖਾਂ ਰੁਪਏ ਦੇ ਸਮਾਨ ਵਾਲਾ ਪਰਸ ਬੱਸ ਸਟੈਂਡ ਦੇ ਵਿੱਚ ਭੁੱਲ ਗਈ। ਤਾਂ ਲੁਧਿਆਣਾ ਕਾਊਂਟਰ ਤੇ ਕੰਮ ਕਰ ਰਹੇ ਨੌਜਵਾਨ ਦੇ ਵੱਲੋਂ ਜਦੋਂ ਪਰਸ ਨੂੰ ਦੇਖਿਆ ਗਿਆ ਤਾਂ ਉਸਨੇ ਫਟਾਫਟ ਪਰਸ ਨੂੰ ਰੱਖ ਕੇ ਬੱਸ ਸਟੈਂਡ ਦੀ ਚੌਂਕੀ ਨੂੰ ਇਤਲਾਹ ਕਰ ਦਿੱਤੀ। ਤਾਂ ਬੱਸ ਸਟੈਂਡ ਦੀ ਚੌਂਕੀ ਦੇ ਇੰਚਾਰਜ ਮੌਕੇ ਤੇ ਪਹੁੰਚੇ ਤੇ ਜਦੋਂ ਉਹਨਾਂ ਨੇ ਪਰਸ ਖੋਲ੍ਹ ਕੇ ਦੇਖਿਆ ਤਾਂ ਉਹ ਵੀ ਹੈਰਾਨ ਰਹਿ ਗਏ, ਜਿਹਦੇ ਵਿੱਚ ਸੋਨੇ ਦੀਆਂ ਮੁੰਦੀਆਂ, ਚਾਂਦੀ ਦੀਆਂ ਝਾਂਜਰਾਂ ਤੇ ਹੋਰ ਲੱਖਾਂ ਰੁਪਏ ਦਾ ਸਮਾਨ ਸੀ। ਜਿਸ ਤੋਂ ਬਾਅਦ ਜਿਸ ਮਹਿਲਾ ਦਾ ਇਹ ਪਰਸ ਸੀ ਉਸ ਨੂੰ ਫੋਨ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਇਸ ਮਹਿਲਾ ਦੀ ਗੱਲਬਾਤ ਸੁਣਦੇ ਹਾਂ ਕਿ ਆਖਿਰ ਕਿਸ ਤਰੀਕੇ ਦੇ ਨਾਲ ਉਹ ਪਰਸ ਇੱਥੇ ਭੁੱਲ ਗਈ ਸੀ।
ਸਰ, ਮੈਂ ਬੱਸ ਸਟੈਂਡ ਤੋਂ, ਮੈਂ amritsar ਤੋਂ ਲੁਧਿਆਣਾ ਜਾ ਰਹੀ ਸੀ ਔਰ ਮੇਰੇ ਕੋਲ ਸਮਾਨ ਜ਼ਿਆਦਾ ਸੀ, ਬੱਚੇ ਵੀ ਮੇਰੇ ਨਾਲ ਸੀ ਅਤੇ ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਅਸੀਂ ਸੀਟਾਂ 'ਤੇ ਬੈਠ ਗਏ ਔਰ ਬੈਠੇ ਬੈਠੇ ਜਦੋਂ ਬੱਸ ਆਈ ਤਾਂ ਅਸੀਂ ਇੱਕਦਮ ਉੱਠੇ, ਅਸੀਂ ਬੈਗ ਵਗੈਰਾ ਉਠਾ ਲਏ ਔਰ ਮੇਰਾ ਪਰਸ ਉੱਥੇ ਹੀ ਛੁੱਟ ਗਿਆ।
ਹੂੰ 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 ਹੂੰ
ਔਰ ਜਦੋਂ ਮੈਂ ਲੁਧਿਆਣਾ ਬੱਸ ਸਟੈਂਡ ਪਹੁੰਚੀ ਹਾਂ ਤਾਂ ਮੈਨੂੰ ਉਸ ਵਕਤ ਪਤਾ ਲੱਗਿਆ ਕਿ ਮੇਰਾ ਪਰਸ ਮੇਰੇ ਕੋਲ ਨਹੀਂ ਹੈ ਅਤੇ ਫੋਨ ਵੀ ਮੇਰਾ ਸਾਇਲੈਂਟ ਸੀ, ਫੋਨ ਮੇਰਾ ਪੋਕਟ 'ਚ ਹੀ ਸੀ ਅਤੇ ਉਹ ਜਦ ਤੱਕ ਘਰੇ ਗਏ ਹਾਂ, ਘਰੇ ਜਾ ਕੇ ਆਪਣਾ ਬਿਜ਼ੀ ਹੋ ਗਏ, ਸਾਨੂੰ ਪਤਾ ਹੀ ਨਹੀਂ ਲੱਗਿਆ ਫੋਨ ਵੱਜ ਰਿਹਾ, ਜਦ ਕਿ ਸਰ ਨੇ ਸਾਨੂੰ ਬਹੁਤ ਸਾਰੇ ਫੋਨ ਕੀਤੇ, ਫੋਨ ਥਾਣੇ ਤੋਂ ਸਾਨੂੰ ਫੋਨ ਆਉਂਦੇ ਰਹੇ ਕਾਫੀ।
ਹੂੰ ਹੂੰ
ਔਰ ਜਦੋਂ ਮੈਂ ਸੁਬਹ ਕੰਟੈਕਟ ਕੀਤਾ ਸਰ ਨਾਲ ਤਾਂ ਛੇ ਵਜੇ ਉਹਨਾਂ ਨੇ ਮੇਰਾ ਫੋਨ ਪਿਕ ਕੀਤਾ ਔਰ ਮੈਨੂੰ ਤਸੱਲੀ ਦਿੱਤੀ ਵੀ ਤੁਸੀਂ ਟੈਨਸ਼ਨ ਨਾ ਲਓ, ਤੁਹਾਡਾ ਪਰਸ ਸਾਡੇ ਕੋਲ ਹੈ ਔਰ ਤੁਹਾਡਾ ਸਾਰਾ ਸਮਾਨ ਜਿੰਨਾ ਵੀ ਤਾਂ ਅੰਦਰ ਹੈਗਾ ਸਭ ਕੁਛ ਤੁਹਾਡਾ ਸੇਫ ਹੈ।
ਤਾਂ ਪੂਰੀ ਰਾਤ ਤੁਹਾਨੂੰ ਪਤਾ ਨਹੀਂ ਲੱਗਾ ਕਿ ਤੁਹਾਡਾ ਬੈਗ ਕਿੱਥੇ ਹੈ ਜੀ?
ਨਹੀਂ ਸਰ, ਮੈਂ ਜਦੋਂ ਲੁਧਿਆਣਾ ਬੱਸ ਸਟੈਂਡ ਉਤਰੀ ਹਾਂ ਨਾ, ਉਸ ਵਕਤ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਕੋਲ ਪਰਸ ਹੈ ਨਹੀਂ, ਪਰ ਅਸੀਂ ਮਤਲਬ ਆਪਣੇ ਲਈ ਇਹ ਸੋਚ ਲਿਆ ਵੀ ਹੁਣ ਤਾਂ ਕੋਈ ਚੱਕ ਕੇ ਲੈ ਗਿਆ ਹੋਣਾ, ਵੀ ਇੱਦਾਂ ਕੋਈ ਆਸ ਹੈ ਨਹੀਂ ਵੀ ਉੱਥੇ ਕੋਈ ਪਰਸ ਸਾਡਾ ਸੰਭਾਲ ਲਏਗਾ।
ਹੂੰ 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 ਹੂੰ
ਵੀ ਸਾਨੂੰ ਇੱਦਾਂ ਕੁਛ ਨਹੀਂ ਪਤਾ ਸੀ ਵੀ ਉੱਥੇ ਸਾਡੇ punjab ਪੁਲਿਸ ਮੌਜੂਦ ਹੁੰਦੀ ਆ ਔਰ ਸਾਨੂੰ ਸੇਫ ਕਰ ਸਕਦੀ ਇੱਦਾਂ ਅਤੇ ਪਰ ਅਸੀਂ ਆਪਦੇ ਵੱਲੋਂ ਇਹ ਸੋਚਿਆ ਕਿ ਸਮਾਨ ਨਹੀਂ ਮਿਲੇਗਾ, ਵੀ ਹੁਣ ਸਮਾਨ ਚਲਾ ਗਿਆ।
ਹੂੰ ਹੂੰ। ਤਾਂ ਕਿੰਨਾ ਕੁ ਕੀਮਤੀ ਸਮਾਨ ਤੁਹਾਡਾ ਇਸ ਬੈਗ ਦੇ ਵਿੱਚ ਪਿਆ ਸੀ ਜੀ?
ਸਰ, ਇਹ ਛੇ ਸੱਤ ਲੱਖ ਰੁਪਏ ਦਾ ਸਮਾਨ, ਕਿਉਂਕਿ ਮੇਰਾ ਗੋਲਡ ਵਗੈਰਾ ਵੀ ਸੀਗਾ ਅਤੇ ਚਾਂਦੀ ਦਾ ਸਮਾਨ ਵੀ ਸੀ, ਮੇਰੇ ਪੈਸੇ ਵੀ ਸੀ, ਮੇਰੇ ਆਇਡੈਂਟੀ ਪ੍ਰੂਫ, ਮੇਰੇ ਏ ਟੀ ਐਮ ਵਗੈਰਾ ਸਭ ਕੁਛ ਸੀ ਸਰ।
ਹੂੰ ਹੂੰ। ਕੀ ਲੱਗਦਾ ਸੀ ਕਿ ਇਸ ਤਰ੍ਹਾਂ punjab ਪੁਲਿਸ ਦੇ ਵੱਲੋਂ ਤੁਹਾਨੂੰ ਤੁਹਾਡਾ ਬੈਗ ਹੈਂਡਓਵਰ ਕੀਤਾ ਜਾ- ਜਾਣਾ?
ਨਹੀਂ ਸਰ, ਬਿਲਕੁਲ ਨਹੀਂ। ਅਸੀਂ ਤਾਂ ਇਹ ਸੋਚਿਆ ਸਵੇਰੇ ਉੱਠਾਂਗੇ, ਆਪਣੇ ਏ ਟੀ ਐਮ ਵਗੈਰਾ ਕੈਂਸਲ ਕਰਾਵਾਂਗੇ, ਆਧਾਰ ਕਾਰਡ ਵਗੈਰਾ ਅਪਲਾਈ ਕਰਾਂਗੇ। ਬਹੁਤ ਅਸੀਂ ਟੈਨਸ਼ਨ 'ਚ ਸੀ ਰਾਤ।
ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ ਸੀ ਜੇਕਰ ਬੈਗ ਨਾ ਲੱਭਦਾ ਤੇ?
ਬਹੁਤ ਸਰ, ਕਿਉਂਕਿ ਕਈ ਪ੍ਰੂਫ ਇੱਦਾਂ ਦੇ ਜਿਹੜੇ ਬਣਦੇ ਹੀ ਨਹੀਂ ਹੈ। ਹਾਂਜੀ, ਔਰ ਏ ਟੀ ਐਮ ਵਗੈਰਾ ਵੀ ਸਭ ਕੁਛ ਇਹ ਵੀ ਕਰਾਉਣਾ ਪੈਣਾ ਸੀਗਾ ਦੁਬਾਰਾ, ਅਪਲਾਈ ਕਰਨਾ ਪੈਣਾ ਸੀ।
ਤਾਂ ਅੱਜ ਤੁਹਾਨੂੰ ਤੁਹਾਡਾ ਬੈਗ ਮਿਲਿਆ, ਸਾਰਾ ਸਮਾਨ ਵਿਕਿਆ ਜੀ ਇਹ?
ਹਾਂਜੀ, ਸਭ ਕੁਛ ਬਿਲਕੁਲ ਸਰ।
ਹੂੰ। ਕੀ ਕਹਿਣਾ ਚਾਹੁੰਦੇ ਹੋ punjab ਪੁਲਿਸ ਨੂੰ ਇਸ ਨੂੰ?
ਮੈਂ ਧੰਨਵਾਦ ਕਰਦੀ punjab ਪੁਲਿਸ ਦਾ ਔਰ ਕਮਿਸ਼ਨਰ ਸਰ ਦਾ ਕਿ ਜਿਨ੍ਹਾਂ ਦੀ ਬਦੌਲਤ ਇੰਨੇ ਲਾਇਕ ਅਫਸਰ ਕਰਕੇ ਸਾਡਾ ਇਹ ਸਮਾਨ ਇੰਨਾ ਸੇਫ, ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਰੱਖੋਗੇ ਜੀ?
ਹਾਂਜੀ, ਪੂਰਾ ਧਿਆਨ ਰੱਖਾਂਗੇ।
ਸੋ ਦੱਸ ਦਈਏ ਕਿ ਪੁਲਿਸ ਅਧਿਕਾਰੀ ਦੇ ਵੱਲੋਂ ਮਹਿਲਾ ਨੂੰ ਬੁਲਾ ਕੇ ਉਸ ਨੂੰ ਉਸਦਾ ਸਾਰਾ ਕੀਮਤੀ ਸਮਾਨ ਨਾਲ ਭਰਿਆ ਬੈਗ ਸੌਂਪ ਦਿੱਤਾ ਹੈ।
ਇਹ ਲੇਡੀ ਸੀ ਜੀ, ਇਹਨਾਂ ਨੇ ਆਪਣੇ ਕੱਲ੍ਹ ਜਾਣਾ ਸੀ ਲੁਧਿਆਣੇ ਵਗੈਰਾ, ਸਮਾਨ ਇਹਨਾਂ ਕੋਲ ਜ਼ਿਆਦਾ ਸੀਗਾ ਤੇ ਜ਼ਿਆਦਾ ਹੋਣ ਦੇ ਨਾਤੇ ਇਹਨਾਂ ਦਾ ਇੱਕ ਬੈਗ ਜਿਹੜਾ ਵਾ ਉਹ ਕੀਮਤੀ ਬੈਗ ਜਿਹੜਾ ਸੀ ਇਹ ਬੱਸ ਸਟੈਂਡ 'ਤੇ ਭੁੱਲ ਗਏ।
ਹੂੰ।
ਤੇ ਜਦੋਂ ਸਾਨੂੰ ਇਹਨਾਂ ਨੇ ਲੁਧਿਆਣੇ ਜਾ ਕੇ ਕਿਸੇ ਤਰ੍ਹਾਂ ਇਨਫੋਰਮ ਕੀਤਾ ਸ਼ਾਮ ਨੂੰ ਜਾ ਕੇ ਵੀ ਆਹ ਜਿਹੜਾ ਬੈਗ ਹੈ ਸਾਡਾ ਇਸ ਤਰ੍ਹਾਂ ਗੁੰਮ ਹੋ ਗਿਆ ਵਾ, ਤੇ ਅਸੀਂ ਆਪਣੀ ਟੀਮ ਨੂੰ ਲੈ ਕੇ ਉਸ ਵੇਲੇ ਆਪਣੀ ਕੈਮਰੇ ਵਗੈਰਾ ਜੀ ਉਹ ਸਾਰਾ ਖੰਗਾਲਿਆ ਤੇ ਵਾਕਈ ਇੱਕ ਬੈਗ ਜਿਹੜਾ ਸੀਗਾ ਉੱਥੇ ਮਿਸ ਕੀਤਾ ਤੇ ਕੋਈ ਬੰਦਾ ਜਿਹੜਾ ਸੀ ਉਹਨੂੰ ਸਾਈਡ 'ਤੇ ਕਰ ਗਿਆ। ਤੇ ਅਸੀਂ ਆਪਣੇ ਸਾਰੇ ਸੋਰਸ ਨਾਲ ਤੇ ਆਪਣੇ ਕਰਮਚਾਰੀ ਜਿੰਨੇ ਵੀ ਸਾਡੇ ਸਟਾਫ ਆ ਮੈਂਬਰਾਂ ਦੇ ਨਾਲ ਅਸੀਂ ਉਹ ਬੈਗ ਨੂੰ ਆਪਾਂ ਲੱਭ ਕੇ ਤੇ ਇੱਕ ਲੇਡੀ ਦਾ ਕੰਟੈਕਟ ਕੀਤਾ, ਉਹਨੂੰ ਵਾਪਸ ਬੈਗ ਦਿੱਤਾ।
ਲੇਡੀ ਕਿੱਥੋਂ ਦੀ ਰਹਿਣ ਵਾਲੀ ਹੈ ਸਰ ਇਹ?
ਉਹ ਲੇਡੀ ਨਿਊ amritsar ਦੇ ਰਹਿਣ ਵਾਲੇ ਆ ਤੇ ਇਹਨਾਂ ਨੇ ਲੁਧਿਆਣੇ ਕਿਤੇ ਮੈਰਿਜ ਵਗੈਰਾ ਤੇ ਜਾਣਾ ਸੀਗਾ ਤੇ ਇਹ ਬੈਗ ਜ਼ਿਆਦਾ ਸਮਾਨ ਆ।
ਹੂੰ। ਹੂੰ।
ਪਬਲਿਕ ਜਿਹੜੀ ਇੱਥੇ ਆਣ ਕੇ ਇਹਨਾਂ ਨੂੰ ਪਤਾ ਨਹੀਂ ਕੀ ਹੋ ਜਾਂਦਾ, ਚੇਤਾ ਭੁੱਲ ਜਾਂਦਾ ਵੀ ਸਹੀ amritsar ਆ ਗਿਆ ਤੇ ਜਾਣਾ, ਤੇ ਬੈਗਾਂ ਦੀ ਗਿਣਤੀ ਨਹੀਂ ਕਰਨੀ। ਇੱਥੋਂ ਲੋਕਾਂ ਦੇ ਬੱਚੇ ਵੀ ਭੁੱਲ ਜਾਂਦੇ ਆ ਤੇ ਬੱਸ ਵਿੱਚ ਚੱਲ ਆਪ ਚੜ੍ਹ ਜਾਂਦੇ ਆ ਤੇ ਗਿਣਦੇ ਬੱਸ ਜਾ ਕੇ।
ਹੂੰ।
ਚਲੋ ਸਾਡੀ ਟੀਮ ਜਿਹੜੀ, ਸਾਡਾ ਸਟਾਫ ਜਿਹੜਾ ਹਰ ਹਰ ਵੇਲੇ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਸਾਨੂੰ ਰੋਜ਼ ਬਰੀਫਿੰਗ ਹੁੰਦੀ ਆ, ਉਹਦੇ ਨਾਲ ਅਸੀਂ ਹਮੇਸ਼ਾ ਡਿਊਟੀ ਆਪਣੀ ਛੁੱਟੀ ਨਾ ਕਰੀਦੀ ਆ।
ਤੇ ਕਿੰਨਾ ਕੁ ਸਮਾਨ ਹੈਗਾ ਸੀ ਜੀ ਬੈਗ ਦੇ ਵਿੱਚ?
ਬੈਗ 'ਚ ਇਹਨਾਂ ਦਾ ਗੋਲਡ ਦਾ ਸਮਾਨ ਕਾਫੀ ਸੀਗਾ, ਇਹਨਾਂ ਦੇ ਪੈਸੇ ਸੀਗੇ ਅੱਠ ਦਸ ਹਜ਼ਾਰ ਰੁਪਈਆ ਸੀਗਾ ਇਹਨਾਂ ਦਾ ਕੈਸ਼, ਤੇ ਜਿਹੜਾ ਸੀਗਾ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਸਾਡਾ ਸਮਾਨ ਆ ਪੰਜ ਸੱਤ ਲੱਖ ਦਾ ਸਮਾਨ ਸੀਗਾ।
ਹੂੰ।
ਤੇ ਉਹਨਾਂ ਨੂੰ ਇੱਕ ਇੱਕ ਸਮਾਨ ਨੂੰ ਗਿਣਾਇਆ, ਆਧਾਰ ਕਾਰਡ ਸੀਗੇ ਇਹਨਾਂ ਦੇ, ਆਪਣੇ health ਕਾਰਡ ਸੀਗੇ, ਹੋਰ ਕਾਫੀ ਕਾਰਡ ਸੀਗੇ ਜਿਨ੍ਹਾਂ ਦੇ ਇਹਨਾਂ ਨੂੰ ਅਹ ਮੁਸ਼ੱਕਤ ਹੋਣੀ ਸੀ ਬਣਾਉਣ 'ਚ।
ਲੱਗਦਾ ਕਿ ਜੇਕਰ ਬੈਗ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਕਾਫੀ ਮੁਸ਼ਕਲ ਉਹਨਾਂ ਨੂੰ ਵੀ ਆਉਣੀ ਸੀ, ਤੁਹਾਨੂੰ ਵੀ ਮਿਹਨਤ ਕਰਨੀ ਪੈਣੀ ਸੀ ਇਸ ਕੇਸ ਦੇ ਵਿੱਚ।
ਦੇਖੋ ਜੀ, ਇਹ ਤੇ ਪਰਮਾਤਮਾ ਜਿਹੜੇ ਆ ਉਹ ਹਰ ਜਗ੍ਹਾ 'ਤੇ ਹਾਜ਼ਰ ਨਾਜ਼ਰ ਹੁੰਦੇ ਨੇ। ਸਾਡਾ ਸਟਾਫ ਜਿਹੜਾ ਪੁਲਿਸ ਦਾ ਹਾਜ਼ਰ ਨਾਜ਼ਰ ਹੁੰਦਾ ਜੀ ਹਰ ਜਗ੍ਹਾ ਦੇ ਉੱਤੇ। ਉਹਨਾਂ ਨੂੰ ਬੱਸ ਸਟੈਂਡ ਦੇ ਅੰਦਰ ਬਾਹਰ ਪਬਲਿਕ ਬਹੁਤ ਆਉਂਦੀ ਆ ਤੇ ਸਾਡੇ ਕੋਲ ਹੁੰਦਾ ਵੀ ਕੋਈ ਕੋਈ ਮਨਸਾਨੀ ਘਟਨਾ ਨਾ ਵਾਪਰ ਜੇ, ਜੇ ਹੋ ਵੀ ਜਾਵੇ ਤੇ ਆਪਾਂ ਉਹਨਾਂ ਨੂੰ ਟਰੇਸ ਕਰ ਦਈਏ।
ਹੂੰ।
ਤੇ ਮਾਨਯੋਗ ਕਮਿਸ਼ਨਰ ਸਾਹਿਬ ਸਾਨੂੰ ਰੋਜ਼ ਹੀ ਹਦਾਇਤਾਂ ਜਿਹੜੀਆਂ ਬਰੀਫਿੰਗ ਜਿਹੜੀ ਆ ਬਿਨਾਂ ਦਾ ਸਾਨੂੰ ਕਰਦੇ ਨੇ ਤੇ ਇਹਨਾਂ ਦੀਆਂ ਹਦਾਇਤ ਦੇ ਉੱਤੇ ਅਸੀਂ ਆਪਣਾ ਵਰਕ ਜਿਹੜਾ ਉਹ।
ਅੱਜ ਬੈਗ ਦਿੱਤਾ ਗਿਆ ਜੀ ਮਹਿਲਾ ਨੂੰ, ਹੈਂਡਓਵਰ ਕਰ ਦਿੱਤਾ ਗਿਆ ਹੁਣ।
ਹਾਂਜੀ ਹਾਂਜੀ ਬੈਗ ਮਹਿਲਾ ਨੂੰ ਸਾਰਾ ਉਹਦਾ ਇੱਕ ਇੱਕ ਸਮਾਨ ਗਿਣਾ ਕੇ ਉਹਨੂੰ ਹੈਂਡਓਵਰ ਕਰਤਾ। ਉਹਦੇ ਚਿਹਰੇ 'ਤੇ ਬੜੀ ਖੁਸ਼ੀ ਸੀਗੀ ਤੇ ਇਸ ਤੋਂ ਜ਼ਿਆਦਾ ਖੁਸ਼ੀ ਜਿਹੜੀ ਸੀ ਉਹ ਸਾਡੇ ਮਨ ਦੇ ਉੱਤੇ ਸੀਗੀ।
ਹੂੰ।
ਬੜਾ ਧੰਨਵਾਦ ਕਰਕੇ ਗਈ ਹੈ ਕਮਿਸ਼ਨਰ ਸਾਹਿਬ ਜੀ ਦਾ, ਸਾਡੀ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਕੇ ਗਈ ਆ।
ਖੈਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਲੋਕ ਇੰਨੇ ਕੁ ਜ਼ਿਆਦਾ ਭੁਲੱਕੜ ਹੋ ਚੁੱਕੇ ਨੇ ਕਿ ਆਪਣੇ ਕੀਮਤੀ ਸਮਾਨ ਦੀ ਰਾਖੀ ਵੀ ਨਹੀਂ ਕਰ ਪਾਉਂਦੇ। ਜੇਕਰ ਤੁਸੀਂ ਵੀ ਕਿਸ ਤਰੀਕੇ ਦੇ ਨਾਲ ਕੋਈ ਸ਼ਾਪਿੰਗ ਜਾਂ ਕਿਤੇ ਦੂਰ ਦਾ ਸਫ਼ਰ ਕਰਦੇ ਹੋ ਤਾਂ ਘੱਟੋ ਘੱਟ ਆਪਣੇ ਕੀਮਤੀ ਸਮਾਨ ਦੀ ਰਾਖੀ ਜ਼ਰੂਰ ਕਰਿਆ ਕਰੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।